ਲੋ ਬਾਈ ਜੀ, ਆਪਾਂ ਨਾ ਡੇਰਾ ਮੀਰ ਮੀਰਾ ਸਰਹੰਦ ਫਤਿਹਗੜ੍ਹ ਸਾਹਿਬ ਤੋਂ ਨਹਿਰ ਤੋਂ ਥ- ਥੱਲੇ ਉਤਾਰਿਆ। ਆਪਾਂ ਨੂੰ ਆਹ ਦੋ ਬਾਬਿਆਂ ਦੀ ਨੇ ਇੱਕ ਜੋੜੀ ਮਿਲੀ ਹੈ ਸਾਈਕਲ ਤੇ। ਦੇਖੋ, ਮੈਨੂੰ ਵਧੀਆ ਲੱਗਿਆ। ਦੇਖੋ, ਦੋਨਾਂ ਨੇ ਬੜੇ ਵਧੀਆ ਐਨ ਪੰਜਾਬੀ ਵਿਰਾਸਤ ਵਾਲੇ ਪਰਨੇ ਬੰਨੇ ਹੋਏ ਨੇ ਬਾਈਆਂ ਨੇ, ਡੱਬੀ ਵਾਲੇ। ਤੇ ਤੁਸੀਂ ਭਰਾ ਹੋ ਜੀ ਆਪਸ ਚ ਦੋਨੇ ਭਰਾ ਹੋ?
ਤਾਏ ਚਾਚੇ ਦੇ।
ਤਾਏ ਚਾ- ਫਿਰ ਭਰਾ ਹੀ ਹੋਏ। ਦੇਖੋ ਲੈ, ਤਾਏ ਚਾਚੇ ਦੇ ਨੇ ਜੀ। ਭਰਾ- ਅ, ਪਿਆਰ ਦੇਖੋ ਕਿੰਨਾ ਨਹੀਂ। ਅੱਜ ਕੱਲ ਬੰਦਾ ਇੱਕ ਬਾਈ ਸਾਈਕਲ ਚਲਾ ਰਿਹਾ ਹੈ
ਇਹਨਾਂ ਪਹਿਲਾਂ ਪਿਆਰ ਮਿਲਣੇ ਨਹੀਂ।
ਨਾ। ਲੋ, ਆਪਾਂ ਗੱਲਬਾਤ ਕਰਦੇ ਆ ਬਾਈ ਜੀ ਉਹਨਾਂ ਨਾਲ। ਅ, ਬਾਬਾ ਜੀ, ਕੀ ਨਾਮ ਹੈ ਆਪਣਾ?
ਸੁਖਵਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਜੰਡਾਲੀ।
ਜੰਡਾਲੀ। ਤੁਹਾਡਾ ਬਾਬਾ ਜੀ?
ਸਤਪਾਲ ਸਿੰਘ।
ਅੱਛਾ, ਸਤਪਾਲ ਸਿੰਘ। ਪਿੰਡ ਤਾਂ ਜੰਡਾਲੀ ਹੋਇਆ ਫਿਰ। ਠੀਕ ਆ, ਠੀਕ ਆ। ਫਿਰ ਕੀ ਮਿਹਨਤ ਮਜ਼ਦੂਰੀ ਕਰਦੇ ਹੋ ਜੀ, ਕੀ ਕੰਮ ਹੈਂ?
ਬਾਈ ਜੀ ਦਾ ਵਿਹਲੇ ਜਾ ਕੇ ਇੱਥੇ ਹੁਣ। ਡੰਗਰ ਵੱਛੇ ਰੱਖੇ ਹੋਏ ਆ ਜੀ।
ਅੱਛਾ ਅੱਛਾ, ਚਲੋ ਜੀ, ਪਿੰਡਾਂ ਵਾਲਿਆਂ ਨੂੰ ਤਾਂ ਇਹੀ ਕੰਮ ਬਹੁਤ ਬੜੇ ਕੰਮ ਹੁੰਦੇ ਨੇ, ਡੰਗਰ ਵੱਛਾ ਸਾਂਭ ਲਿਆ ਹੈਂ। ਤੇ ਕਿੰਨੇ ਸਾਲ ਹੋ ਗਏ ਬਾਪੂ ਜੀ ਸਾਈਕਲ ਚਲਾਉਂਦੇ ਨੂੰ?
ਹੈ ਜੀ?
ਕਿੰਨੇ ਸਾਲ ਹੋ ਗਏ ਸਾਈਕਲ ਚਲਾਉਂਦੇ ਨੂੰ?
ਉਹਨੇ ਲੰਘ ਸਾਈਕਲ ਚਲਾਉਂਦੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਇਹ ਬਾਬੇ ਵਿਚਾਰੇ ਨਾ, ਬਸ ਇਹੋ ਜਿਹੇ ਬਾਬੇ ਹੁਣ ਕਹਿਣ ਦਾ ਮਤਲਬ ਹੈ ਵੀ ਅਲੋਪ ਹੋਣ ਦੇ ਕਿਨਾਰੇ ਹੀ ਨੇ। ਤੇ ਆ ਸੜਕ ਬਣੀ ਸੀ ਪਹਿਲਾਂ, ਮੈਂ ਤੁਹਾਨੂੰ ਸੜਕ ਵੀ ਦਿਖਾ ਦੇਵਾਂ ਹਰਲਾਲਪੁਰੇ ਤੋਂ ਪਰੇ ਬਹੁਤ ਸੋਹਣੀ ਸੜਕ ਬਣੀ ਹੈ ਸ਼ਹੀਦੀ ਸਭਾ 'ਚ। ਜੇ ਕਿਸੇ ਨੇ ਆਉਣਾ ਜਾਣਾ ਹੋਵੇ, ਇਸ ਰਸਤੇ ਨੂੰ ਆਇਆ ਜਾ ਸਕਦਾ। ਤੇ ਹਾਂ, ਬਾਬਾ ਨਾ ਬਿਨਾਂ ਪੈਡਲ ਤੋਂ ਸਾਈਕਲ ਚਲਾ ਰਿਹਾ ਸੀ, ਢਲਾਉਣ ਸੀ ਥੱਲੇ ਨੂੰ, ਦਵੱਲੀ ਆਵੇ।
ਵਧੀਆ।
ਮੈਂ ਕਿਹਾ ਇਹ ਤਾਂ ਮੈਥੋਂ ਤੇਜ਼ ਹੋ ਗਿਆ। ਫਿਰ ਮੈਂ ਬਾਈ ਜੀ ਨੂੰ ਰੋਕਿਆ, ਮੈਂ ਕਿਹਾ ਯਾਰ ਬਾਈ, ਆਪਾਂ ਗੱਲਬਾਤ ਕਰਦੇ ਆ ਬਾਈ ਜੀ ਨਾਲ। ਤੇ ਖੁਸ਼ ਰਹੋ ਬਾਬਾ ਜੀ, ਵਾਧੇ ਰਹੋ ਜੀ।
ਬੜੀ ਉਮਰ ਹੋਵੇ ਤੁਹਾਡੀ ਵੀ ਲੰਮੀ।
ਹਾਂਜੀ ਹਾਂਜੀ।
ਲੰਬੀ ਉਮਰ ਹੋਵੇ ਤੁਹਾਡੀ ਵੀ।
ਲੈ ਲੈ ਲਓ, ਬਾਬਾ ਦੁਆਵਾਂ ਵੀ ਦੇ ਰਿਹਾ ਜੀ। ਬਹੁਤ ਵਧੀਆ ਲੱਗਦਾ ਇਹੋ ਜਿਹੇ ਬਾਬਿਆਂ ਨੂੰ ਪ੍ਰਮੋਟ ਕਰਨਾ ਚਾਹੀਦਾ, ਸਾਡੀ ਵਿਰਾਸਤ ਦਾ ਹਿੱਸਾ ਨੇ ਇਹ ਬਾਬੇ।